ਸਤਾਰਾਂ ਫੁੱਟਾ ਟਰਾਲਾ ਪੰਜ ਸੌ ਪਝੱਤਰ ਮਗਰ।
ਜਾਂਦਾ
ਬਾਈ ਦਬਦਾ ਨਹੀਂ ਹੈਗਾ।
ਇਹਨਾਂ ਨਾਲੇ ਮੁੜਦਾ ਹੈ।
ਸੌ ਕੁਆਂਟਲ ਦੇ ਕਰੀਬ ਕਣਕ ਹੋਣੀ ਬਾਈ ਟਰਾਲੇ 'ਚ। ਏ ਆਹੀ ਦੀ ਲਾਸਟ ਮੰਜ਼ਲ। ਦੇਖੀ ਆਵਾ ਸਿਰ 'ਚ ਨਾ ਮਰਾ ਲਈ।
ਨਹੀਂ ਨਹੀਂ ਵੱਜਦਾ।
ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ ਤੇ ਪ੍ਰਧਾਨ ਬਾਈ ਲੰਬੜਦਾਰ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ।
ਸਾਹਿਬ, ਲੰਬੜਦਾਰ ਸਾਹਿਬ
ਹਾਂਜੀ,
ਹੂੰ ਨੰਬਰ
ਇਹ ਬਾਈ ਪਿੰਡ ਦੇ ਹੈਗਾ ਲੰਬੜਦਾਰ ਇਹਦਾ ਬਾਪੂ।
ਹੂੰ
ਅੱਜ ਚੱਲੇ ਆ ਮਨੇ ਕਿਹੜੀ ਕਮਾਈ ਲੱਗਣੀ ਫਿਰ?
ਅੱਜ ਬਾਈ ਰਿਸ਼ਤੇਦਾਰਾਂ ਦੀ ਤਾਂ ਭੈਣ ਆਪਣੇ ਖੇਤਾਂ ਮਾ ਛੇ ਵੜਦੇ ਨੇ।
ਹੈਂ ਕਿੰਨੇ ਕਿੱਲੇ ਵੜ ਦੂਗਾ ਅੱਜ? ਛੇ ਕਿੱਲੇ ਵੜ ਦੇਣੇ। ਪ੍ਰਧਾਨ ਜੀ ਦੋ ਟਰਾਲੇ ਭਰੂਗੇ, ਹਟਦੇ ਨਹੀਂ ਮੁੰਡੇ।
ਹਾਂ, ਜਾਣੀ ਝਾੜ ਬਹੁਤ ਵਧੀਆ ਇੱਥੇ।
ਹਾਂ ਝਾੜ ਵਧੀਆ।
ਹਾਂ, ਝਾੜ ਸਭ ਦਾ ਵਧੀਆ।
ਬਾਕੀ ਬਾਈ ਲੰਬੜਦਾਰ ਤੇਰੀ ਕਣਕ ਅਸੀਂ ਦੇਖ ਕੇ ਆਏ ਤੇ ਜੱਗਾ ਵੀ ਕਹਿੰਦਾ ਵੀ ਇਹਨਾਂ ਦੀ ਕਣਕ ਬਹੁਤ ਟੌਪ ਦੀ ਹੈ।
ਹੂੰ ਹੂੰ
ਬਾਕੀ ਹੁਣ ਝਾੜ ਪਤਾ ਲੱਗ ਜੂਗਾ। ਪ੍ਰਧਾਨ ਨੂੰ ਮੈਂ ਦਿਖਾ ਦਿੰਦਾ ਕਣਕ ਬਹੁਤ ਵਧੀਆ ਇਹਨਾਂ ਦੀ
ਕੀ ਹੁਣ ਦੇਖ ਲਿਆ।
ਹਾਂ, ਨਹੀਂ ਝਾੜ ਬਹੁਤ ਆਈ ਤੀ।
ਵੀ ਕੁਦਰਤੀ ਪ੍ਰਧਾਨ ਜੀ ਇਹਨਾਂ ਦਾ ਲੋਟ ਆਇਆ ਕੰਮ, ਝਾੜ ਇਹਨਾਂ ਦਾ ਚੰਗਾ ਹੋਊਗਾ।
ਹੂੰ ਨਹੀਂ ਨਹੀਂ ਆਈ ਤੀ, ਠੰਡ ਵੀ ਆਮਨੇ।
ਅੱਛਾ ਠੰਡ ਕਰਕੇ ਹੌਲੀ ਹੌਲੀ ਪੱਕਦੀ ਹੈ।
ਹਾਂ ਹਾਂ, ਪਿਛਲੇ ਦਿਨੀਆਂ ਮੰਡੀਆਂ ਭਰੀਆਂ ਹੋਈਆਂ ਹੁੰਦੀਆਂ ਤੀਆਂ,
ਠੰਡ ਵੀ ਜ਼ਿਆਦਾ ਪਈ ਆ ਨਾ।
ਹੂੰ
ਹੁਣ ਢੇਰੀ ਜਿਹੜੀ ਜਾਂਦੀ ਉਹ ਵੀ ਫੁੱਲ ਕੇ ਭਰਦੇ ਆ, ਨਰਮ ਪਈ ਹਲੇ ਵੀ।
ਹੂੰ ਬਾਕੀ ਬਾਈ ਉਦਾਂ ਧੁੱਪ ਨਹੀਂ ਪੈਂਦੀ ਹਲੇ, ਹੌਲੀ ਹੌਲੀ ਪੱਕ ਰਹੀ ਕਣਕ।
ਹੂੰ ਹੁਣ ਵੀ ਦੇ ਠੰਡ ਠੰਡੀ ਹਵਾ ਚੱਲਦੀ।
ਹੂੰ ਬਾਕੀ ਤੁਹਾਨੂੰ ਦਿਖਾਉਂਦੇ ਆ ਖੇਤ ਮਾ ਜਾ ਕੇ। ਇਹਨਾਂ ਕੋਲ ਵੀ ਬਾਈ ਮਹਿੰਦਰਾ ਹੀ ਟਰੈਕਟਰ ਆ ਪੰਜ ਸੌ ਪਝੱਤਰ ਇਹ
ਪੰਜ ਸੌ ਪਝੱਤਰ ਸਰਪੰਚ।
ਹੂੰ
ਸਰਪੰਚ।
ਹਾਂ
ਸਰਪੰਚ।
ਤੇ ਜੱਗਾ ਕਹਿੰਦਾ ਮੈਨੂੰ ਵੀ ਰਸਤੇ ਚੱਕ ਲਿਓ, ਕਹਿੰਦਾ ਭਾਈ ਇੱਕ ਠੰਡੇ ਦੀ ਬੋਤਲ ਲੱਗਣੀ ਹੈ। ਪ੍ਰਧਾਨ ਜੀ ਡਿਮਾਂਡ ਪਹਿਲਾਂ ਰੱਖੀ ਹੈ।
ਹਾਂ, ਟਮਾਟਰ ਉਹ ਪਹਿਲੇ ਹੀ ਰੱਖਦਾ ਟਮਾਟਰ।
ਨਹੀਂ, ਅੱਜ ਪ੍ਰਧਾਨ ਬਾਈ ਕਹਿੰਦਾ ਮੇਰੇ ਵੱਲ ਤੇ ਪਾਰਟੀ ਹੈ।
ਪਾਰਟੀ ਕਰ ਦਾਂਗੇ ਉਹ ਨਹੀਂ ਪਾ ਵੈਸ਼ਨੂੰ ਪਾਰਟੀ ਦੇ ਨਹੀਂ ਦੱਬਦੇ ਕਦੇ ਵੀ।
ਆਹ ਦੇਖ ਲੈ ਬਾਈ, ਮੈਂ ਮੇਰੀ ਗੱਲ ਸੁਣ ਬਾਈ, ਮੈਨੂੰ ਪਾਰਟੀ ਕਰ ਦਿੰਦਾ, ਇਹਨਾਂ ਨੂੰ ਨਹੀਂ ਕਰਨੀ ਆਪਾਂ ਨੇ।
ਹਾਂ ਹਾਂ, ਇਹਨੂੰ ਨਹੀਂ ਕਰਨੀ ਹੈਗੀ, ਇਹਦਾ ਹੱਕ ਸਾਨੂੰ ਬਣਦਾ ਕਰਨੇ ਦਾ, ਠੀਕ ਨਹੀਂ ਗੱਲ?
ਹਾਂ ਲੇਖ ਬਾਈ, ਮੈਂ ਤਾਂ ਬਾਈ
ਪ੍ਰਧਾਨ ਵੈਸ਼ਨੂੰ ਪਾਰਟੀ ਸਸਤੀ ਪੈਂਦੀ ਹੈ।
ਹਾਂ ਹਾਂ, ਵੈਸ਼ਨੂੰ ਪਾਰਟੀ ਬਹੁਤ ਸਸਤੀ ਹੈ,
ਨੱਬੇ ਰੁਪਏ ਚ
ਅੱਛਾ ਮੈਂ ਕਹਿੰਦਾ ਸ਼ਰਾਬੀ ਵਾਲੀ ਪਾਰਟੀ ਸਸਤੀ ਪੈਂਦੀ,
ਸੌ ਰੁਪਏ ਦੇ ਗਲਾਸ ਵੀ ਛੇ ਸੱਤ ਆ ਜਾਂਦੇ,
ਸੌ ਰੁਪਏ, ਦਸ ਰੁਪਏ ਦੇ ਪਕੌੜੀਆਂ, ਪੰਜ ਰੁਪਏ ਦੇ ਗਲਾਸ।
ਇੱਕ ਬੋਤਲ ਆ ਜਾਂਦੀ ਆ।
ਹਾਂ, ਚਾਰ ਜਣੇ ਟੱਲ ਰੱਜ ਜਾਂਦੇ।
ਅੱਜ ਪ੍ਰਧਾਨ ਨੇ ਬਾਈ ਟੌਰ ਕੱਢੀ ਵੀ ਹੈ, ਤਿਆਰ ਵਿਆਰ ਹੈ।
ਹਾਂ
ਅਸੀਂ ਤਾਂ ਕਹਿੰਦੇ ਤੇ ਵੀ ਬੁਲਟ ਪਰ ਰੀਲ ਬਣਾ ਲੈ, ਉਹ
ਹਾਂ ਮੈਂ ਘਰ
ਹੂੰ
ਖੜਾ ਪੁੱਠੇ ਗੇਰ ਵਾਲਾ। ਬਾਈ ਕਹਿੰਦਾ ਨਹੀਂ, ਕਹਿੰਦਾ ਕਣਕਾਂ ਪੱਕੀਆਂ ਵਾ ਡਰ ਲੱਗਦਾ।
ਕੁਛ ਨਹੀਂ ਹੁੰਦਾ, ਚਲਾ ਕੇ ਦੇਖ ਲਓ।
ਨਹੀਂ, ਉਦਾਂ ਸਿਆਣੇ ਹੋ ਗਏ, ਹੁਣ ਕੱਲ ਪੰਗਾ ਲੈਣਾ ਨਾ।
ਪ੍ਰਧਾਨ ਪੁੱਠੇ ਵਾਲਾ ਚਲਾਇਆ ਕਰੇ,
ਮੈਂ ਤਾਂ ਬੁਲਟ ਹੀ ਚਲਾਇਆ, ਮੈਂ ਇੱਕ ਦਿਨ ਚਲਾਇਆ ਤੇਰੇ ਵਾਲਾ ਬਸ।
ਉਹ ਸਿੱਧੇ ਵਾਲਾ ਤਾਂ ਚਲਾ ਹੋ ਜਾਂਦਾ, ਪੁੱਠੇ ਵਾਲਾ ਨਹੀਂ ਕਦੇ ਚਲਾਇਆ।
ਮੇਰੇ ਪੁੱਠੇ ਵਾਲਾ ਤਾਂ ਬ੍ਰੇਕ ਲਾਉਣੀ ਦੂਈ ਦੂਏ ਪਾਸੇ ਲਾ ਜੀ ਪੰਗਾ ਪੈ ਜੂ।
ਨਾ ਨਾ ਜੀ, ਇੰਨਾ ਤਾਂ ਨਹੀਂ ਭਲੇ ਐਨੇ ਵੀ ਚਲਾਏ ਲਿਆ ਤਾਂ।
ਆਮਨੇ ਮੈਂ ਵੀ ਇੱਕ ਵਾਰ ਚਲਾਇਆ ਤਾ, ਜੌੜ ਵੀ ਗੇਰ ਨੂੰ ਦੱਬੀ ਗਿਆ, ਉਲਟ ਸਾਈਡ ਦਾ ਭੁਲੇਖਾ ਪੈਂਦਾ ਏ।
ਹੁਣ ਤੂੰ ਪਲਾਟੀਨਾ ਜਾ ਕੇ ਸਪਲੈਂਡਰ ਚਲਾਉਣ ਲੱਗ ਜਾ, ਉਹ ਨਹੀਂ ਬਸ ਆਉਂਦਾ ਸਾਡੇ ਤਾਂ।
ਗੇਰ ਨਹੀਂ ਲੋਟ ਲਾਦੇ।
ਨਹੀਂ ਹੁਣ ਇੱਕ ਮੈਂ ਦੂਆ ਸੀ ਹੰਡਰਡ ਚੱਕਿਆ ਡੇੜੀ ਵਾਲਾ ਮੋਟਰਸਾਈਕਲ, ਉਹ ਭੁਲੇਖਾ ਪੈਂਦਾ ਇਹਦੇ ਪਰ ਚਲਾ ਚਲਾ ਕੇ ਹੀ।
ਹੂੰ ਹਾਂ, ਹੋਰ ਕੀ।
ਚੱਲੀਏ ਹੁਣ ਬਾਈ ਵੰਡ ਚ ਨੂੰ ਦੇਖੀਏ ਵੀ ਕਿਆ ਕਹਿੰਦੀ ਕਰਮੈਨ।
ਚਲੋ ਜੀ ਚਲੋ।
ਚਲੋ ਫਿਰ ਦੇਖਦੇ ਕਿਹੜਾ ਬੋਲਟ ਚੱਕਦਾ ਹੁਣ। ਪ੍ਰਧਾਨ ਕਿਹੜਾ ਚੱਕੂਗਾ?
ਮੈਂ ਤਾਂ ਨਹੀਂ ਚੱਕਣਾ ਕੋਈ ਵੀ। ਨਹੀਂ ਆਉਣੇ
ਲੈ
ਨਾ ਕਿੱਕ ਤਾਂ ਮਾਰ ਕੇ ਦੇਖ ਲਓ,
ਨਹੀਂ ਬਹੁਤ।
ਲੱਤ ਤੜਾਉਣੀ ਆ, ਬੈਕ ਮਾਰਦਾ ਬਾਈ।
ਗਿੱਟਾ ਨਿਕਲ ਜਾਣਾ।
ਹਾਂ, ਤੀਹ ਹਜ਼ਾਰ ਰੁਪਏ ਲੈਂਦਾ ਸਰਜੀਤ ਹੁਣ ਗੋਡੇ ਦਾ, ਚਾਲੀ
ਨਹੀਂ ਆਪਾਂ ਆਈਪੀਡੀ ਕਰਾ ਦੇਣਾ।
ਔਰ ਉਹ ਕੱਢਦਾ ਪੈਂਦਾ ਪ੍ਰੈਸ਼ਰ ਯਾਰ।
ਹਾਂ ਉਰੇ ਨਿਕਲਦਾ, ਪ੍ਰੈਸ਼ਰ ਕੱਢ ਕੇ ਦੰਦਾ ਫੇਰ ਨਹੀਂ ਮਾਰਦਾ ਜੀ।
ਨਹੀਂ ਆਉਣੇ
ਹਾਂ ਤੂੰ ਕਹਿ
ਆ ਗੋਡਾ ਭੰਨ ਹੋ ਜਾਊਗਾ।
ਨਹੀਂ, ਮੈਂ ਨਹੀਂ ਰਿਸਕ ਲੈਣਾ ਬਾਈ।
ਪ੍ਰਧਾਨ ਸਲਫ ਮਾਰ ਕੇ ਆਪਣੇ ਮੋਟਰਸਾਈਕਲ ਦੀ। ਚੱਲ ਚੱਕ। ਪ੍ਰਧਾਨ ਦਾ ਬਾਈ ਇਹੋ ਜਿਹਾ ਚਲਾ ਕੇ ਖੋਜਾ ਛੋਟਾ ਜਿਹਾ।
ਹੋਰ ਕੀ ਆਮਨੇ, ਠੀਕ ਆ, ਹੁਣ ਸਿਆਣੇ ਹੋ ਗਏ, ਕਾਹਨੂੰ ਗਾਹ ਪਾਉਣਾ।
ਹੂੰ ਹਾਂ ਵਾ ਉਮਰ ਹੈਗੀ ਹਲੇ ਬਾਈ ਇਹਦਾ।
ਲੈ ਹਜੇ ਕਿੱਥੇ ਸਿਆਣੇ ਹੋਏ ਆ। ਲੈ ਹੈਗੀ ਆ,
ਬਾਈ ਆਏ ਆ ਬਈ ਪ੍ਰਧਾਨ ਕਲਫ ਨਹੀਂ ਲਾਉਂਦਾ ਹੈਗਾ, ਉਹਦੇ ਕਰਕੇ ਉਮਰ ਘੱਟ ਲੱਗਦੀ ਹੈ, ਨਹੀਂ ਤਾਂ ਬੰਦੇ ਕਲਫ ਲਾਈ ਜਾਂਦੇ ਹੈ
ਆ ਜ਼ਿਆਦਾ ਲੱਗਦੀ ਆ। ਮੈਂ ਕਹਿੰਦਾ ਇੱਕ ਵਾਰ ਜੇ ਉਹਦੇ ਸਲੂਨ ਚ ਲੈ ਜੀ ਆਪਾਂ
ਬਾਈ। ਜੇ ਇੱਕ ਵਾਰ ਕਲਫ ਲਵਾ ਲਵੇ ਉਮਰ ਚਾਲੀ ਸਾਲ ਪਰ ਆਇਆ ਨਹੀਂ ਮੁੜ ਕੇ, ਤੀਹ ਪਰ ਆਇਆ ਨਹੀਂ ਆ।
ਚਾਲੀ ਦੀ ਕਾਹਨੂੰ ਤੀਹ ਭਰੇ ਨਾਲ ਫੇਸ਼ੀਅਲ ਕਰਾ ਦੇਣਾ।
ਹਾਏ, ਤੇਰਾ ਹੋ ਗਿਆ ਭਗਵੰਤ ਮਾਨ ਵਾਲਾ ਕੰਮ ਮੇਰੇ ਘਰ।
ਚਲੋ ਭਗਵੰਤ ਮਾਨ ਕਿਤੇ ਭਾਈ ਕਿੱਕ ਮਾਰਨੀ ਬਾਈ, ਸਲਫ ਚੱਕ।
ਹੋਰ ਕਿਆ। ਉਹ ਆਹੋ ਆਹੋ ਅਮਨੇ,
ਹਾਂ
ਮੈਂ ਕਹਿੰਦਾ ਬਾਈ ਮਾਰ ਦੇ ਯਾਰ ਕਿੱਕ।
ਹਾਂ
ਮੇਰੇ ਬੈਟਰੀ ਆ ਜਾਣੀ ਵੀ ਨਵੀਂ ਰਖਾਈ ਆ।
ਹੋ ਗਿਆ ਹੋ ਗਿਆ ਸਟਾਰਟ। ਮਾਂ ਕਿਤੇ ਆਉਣਾ ਹੀ ਨਹੀਂ ਹੈਗਾ ਹੋਇਆ ਤਾਂ।
ਨਹੀਂ ਨਹੀਂ ਹੋ ਜਾਂਦਾ।
ਚੱਲ ਬਾਈ ਇਹ ਜੱਗੇ ਲੱਦ ਲੂਗਾ। ਲਓ ਜੀ ਬਾਈ ਜੱਗੇ ਦੀ ਵੇਟ ਹੁੰਦੀ ਹੈ। ਕੱਛਾ ਪਾ ਕੇ ਆ ਗਿਆ ਤਾਂ ਕਿਆ ਕਹਿੰਦਾ, ਲੋਰ ਪਾਇਆ ਵਾ।
ਕਹਿੰਦਾ ਲੋਰ ਪਾਇਆ ਵਾ, ਉਹਨੇ ਦੇਖਿਆ ਪਤਾ ਹੀ
ਪ੍ਰਧਾਨ ਪੇਪਰ ਦੇਣ ਜਾਣਾ,
ਹਾਂ, ਕਹਿੰਦਾ ਲੋਰ ਪਾਇਆ, ਮੈਂ ਦੇਖ ਲੈ।
ਜਗਾ ਪੇਪਰ ਦੇਣ ਜਾਣਾ ਹੁੰਦਾ, ਦੁਬਾਰਾ ਗਿਆ ਫਿਰ ਭੱਜ ਗਿਆ ਘਰ ਨੂੰ।
ਮਨੇ ਇੱਕ ਗੱਲ ਆ ਯਾਰ, ਪ੍ਰਧਾਨ ਦੀ ਅੱਜ ਟੌਰ ਦੇ,
ਹਾਂ ਟੌਰ ਅੱਜ
ਹਾਂ ਹਾਂ,
ਕੁੜਤਾ ਪਜਾਮਾ, ਚਮੜੇ ਵਾਲੀ ਜੁੱਤੀ,
ਲੈ ਤਾਂ ਚਿੱਟਾ ਟਿੱਕਾ ਨਹੀਂ ਤਾਂ
ਚਿੱਟਾ ਟਿੱਕਾ ਕਾਲਾ
ਕਾਲਾ ਆ ਸਲਾਂਸਰ ਚ ਐ ਉਂਗਲੀ ਘੁਮਾ ਲਾ,
ਕਾਲਾ ਤਾਂ ਦਿਖਣਾ ਨਹੀਂ ਹੈਗਾ।
ਕਾਲਾ ਟਿੱਕਾ ਲਾਉਣਾ ਜ਼ਰੂਰੀ ਹੈ।
ਹੂੰ
ਜ਼ਰੂਰੀ ਆ ਬਾਈ।
ਜੱਗਾ ਬਾਈ ਫੜੇ ਲਿਆ, ਅੰਦਰ ਨਿਕਲਦਾ ਨਹੀਂ ਹੈਗਾ, ਕੱਢਣਾ ਪੈਣਾ ਹੈ।
ਹੂੰ
ਨਾ ਲੋਰ ਪਾਉਣ ਗਿਆ, ਕਹਿੰਦਾ ਆ ਗਿਆ।
ਲੋਰ ਹੋ ਗਈ ਕਿ ਹੁਣ ਸਵਾ ਕੇ ਪਾਉਣੀ ਹੈ?
ਲੋਰ ਹੋਣੀ, ਹਾਂ ਹਾਂ, ਸਵਾ ਕੇ ਪਾਉਣੀ ਨਵੀਂ।
ਨਹੀਂ ਦੇਖੂੰਗਾ ਵੀ ਵਧੀਆ ਪਾਉਣੀ ਹੈ ਘਟੀਆ ਪਾਉਣੀ ਹੈ।
ਪੁਰਸ਼ੋਤਮ ਵੀ ਆਉਂਦਾ ਟਾਰਜਨ ਲਈ,
ਹੂੰ ਇੱਧਰ ਬਾਈ ਉਹ ਆ ਦੋ ਹੀ ਆ ਬਾਈ।
ਉਹਦੇ ਮੁੰਡੇ ਦੀ ਫੁੱਟ ਗਈ ਆਏ ਜੀ।
ਕਿਹੜੀ ਬੈਟਰੀ ਵਾਲੀ ਫੇਰ ਹੂੰ
ਹਾਂ, ਸਾਰੀ ਖਤਮ, ਮੂਰੇ ਤੇ ਜਮਟਾ ਇੱਕ।
ਬਾਈ ਜੀ ਆਪਣੇ ਚ ਕਿਆ ਹੈ ਬਾਈ?
ਇਹ ਚ ਚਾਹ
ਇਹ ਚਾਹ ਲਓ ਜੀ ਬਾਈ ਜੱਗਾ ਆ ਗਿਆ।
ਘਟ ਜਾਣਾ
ਕਿਆ ਡਿਮਾਂਡ ਹੈ?
ਇਹਦੇ ਠੰਡਾ ਜਿਹਦਾ ਪਲਾਤਾ ਸਾਦਾ ਵੀਹ ਤੇ ਪਾਰ ਆ, ਨਹੀਂ ਵੀਹ ਤੇ ਥੱਲੇ ਆ ਜਾਣੀ ਉਹ ਇਹਦੀ
ਹਾਂ
ਨਾ ਨਾ ਪਲਾ ਲੈਣਾ ਠੰਡਾ।
ਮਰਜ਼ੀ ਆ।
ਪ੍ਰਧਾਨ ਬਾਈ ਜੱਗੇ ਨੇ ਕਹਿਤਾ ਜੇ ਤਾਂ ਠੰਡਾ ਪਲਾਉਂਗਾ ਤਾਂ ਵੀਹ ਤੇ ਉੱਪਰ ਝਾੜਾ ਨਹੀਂ, ਝਾੜ ਘਟ ਜਾਣਾ।
ਫੋਟੋਆਂ ਇਹੋ ਜਿਹੀਆਂ ਭੇਜਦਾ, ਹਜ਼ਾਰ ਰੁਪਏ ਦਾ ਨੁਕਸਾਨ ਹੋ ਗਿਆ।
ਉਹ ਆ ਦੇ ਕਿਆ ਕਰਦਾ ਆ ਦੇ।
ਇਹੋ ਜਿਹੀ ਫੋਟੋ ਭੇਜੀ ਸਾਲੇ, ਸਾਜਰੇ ਫੋਟੋ ਭੇਜੀ, ਉੱਪਰ ਤੇ ਕਹਿੰਦਾ ਦੇਖ ਲਈ, ਮੈਂ ਭੈਣ ਬਹੁਤ
ਉਹ ਬੋਲਟ,
ਉਹ ਜੱਗੇ ਗੱਲ
ਗੌਰ ਨਾਲ ਦੇਖੀ।
ਉਹ ਬੋਲਟ ਗਿਰ ਜਾਣਾ,
ਤਾਂ ਸੁਣ। ਉਹ ਜੱਗੇ ਇਹਦੇ ਕਣਕ ਵਧੀਆ।
ਇਹਨਾਂ ਦੀ ਕਣਕ ਇੱਕ ਨੰਬਰ ਆ, ਬੰਦੇ ਮਾੜੇ ਆ ਪਰ
ਉਹ ਬੋਲਟ ਗਿਰ ਜਾਣਾ, ਉਹ ਜੱਗੇ ਬੋਲਟ ਗਿਰ ਜਾਣਾ।
ਹਾਂ ਪਾਲਟੀ ਨਹੀਂ ਕਰਦਾ,
ਫੋਟੋ ਖਤਰਨਾਕ ਭੇਜਤੀ ਸਾਲੇ, ਮੇਰੀ ਵਹਿਰ ਜਲ ਗਈ ਸਾਰੀ ਓਰੀਜਨਲ। ਇਹੋ ਜਿਹੀ ਫੋਟੋ ਭੇਜੀ ਸਾਲੇ ਨੂੰ, ਇਹੋ ਜਿਹੀ ਫੋਟੋ ਭੇਜੀ ਸਾਲੇ ਨੂੰ।
ਪਾਲਟੀ ਨਹੀਂ ਕਰਦਾ, ਪਾਲਟੀ ਨਹੀਂ ਕਰਦਾ। ਲਓ ਜੀ ਬਾਈ ਚਾਰ ਕਿੱਲੇ ਸਾਡੇ ਆਂਦੇ ਨੂੰ ਛਾਂਗ ਤੇ। ਅਮਨੇ ਕਿਹੜਾ ਰਹਿ ਗਿਆ ਹੁਣ?
ਆ ਰਹਿ ਗਿਆ ਖੱਤੀ ਪੂਰੀ ਨਹੀਂ ਆ ਜਾਣਾ ਹੁਣ।
ਆ ਗੱਤੀ ਦੇ
ਜੱਗੇ ਕੁਛ ਟਾਈਮ ਨਹੀਂ ਲਾਇਆ ਮਸ਼ੀਨ ਨੇ ਤਾਂ।
ਸਾਢੇ ਅੱਠ
ਘੇਰਾ ਇੱਕਾ
ਹਾਂ
ਲਾਉਂਦੀ ਹੈ ਜੀ
ਘੇਰਾ ਇੱਕਾ ਸਿਰੇ ਸਿਰੇ ਦੇ
ਅਮਨੇ ਕਿੰਨੇ ਕਿੱਲੇ ਉਰੇ?
ਇਹ ਚਾਰ ਕਿੱਲੇ ਦਾ ਟੱਕ।
ਆਇਆ ਚਾਰ ਕਿੱਲਿਆਂ ਦਾ ਇੱਕ ਟੱਕ ਹੈ। ਇੱਕ ਟਰਾਲਾ ਦਾ ਬਾਈ ਭਰ ਗਿਆ ਹੁਣ।
ਇਹ ਵਿੰਦਰ ਵਾਲਾ ਪਤਾ ਨਹੀਂ ਆਪ ਨੂੰ ਕਹਿੰਦੇ
ਆਪ ਦੇ
ਬਾਈ ਇਹ ਸੁਰਤਾ ਮੰਡੀ ਦੀ ਮਸ਼ੀਨ ਪੈ ਜਾਂਦੀ ਹੈ ਤਰਨਜੀਤ ਬਾਈ ਦੀ। ਸਵਰਾਜ ਵਾਲਿਆਂ ਦੀ ਮਸ਼ੀਨ ਹੈ, ਸਵਰਾਜ ਇਕਿਆਸੀ ਸੌ। ਹਾਂ ਚਾਹ ਪਿਲਾਉਣੀ ਨਹੀਂ ਹੈਗੀ ਕਮਾਨ।
ਯਾਰ ਬਾਈ ਕਹਿੰਦਾ ਉੱਧਰ ਪੀ ਲੂੰਗੇ।
ਅੱਛਾ ਦੂਏ ਖੇਤ ਮਾ, ਠੀਕ ਆ। ਲਓ ਜੀ ਬਾਈ, ਇੱਕ ਸਾਈਡ ਮੁੰਡਾ ਹੋ ਗਿਆ ਵਿਹਲਾ, ਇੱਕ ਪਲਾਟ ਵੱਢ ਹੋ ਗਿਆ। ਹਾਂ ਨਿਬੜ ਗਿਆ, ਇੱਕ ਟਰਾਲੇ ਦਾ ਕੰਮ ਨਿਬੜ ਗਿਆ, ਦੂਆ ਦੂਈ ਸਾਈਡ ਖੜਾਇਆ ਪਤਾ।
ਨਿਬੜ ਗਿਆ ਬਈ ਇੱਧਰ ਤੇ। ਹਾਂ ਇੱਕ ਦਾ ਰਹਿ ਗਿਆ। ਉੱਥੇ ਪਾਣੀ ਲੱਗ ਗਿਆ, ਗੋਭੀ ਸਰੋਂ ਵੱਢੀ ਤੀ ਨਾ ਕੱਲ, ਕਟਰ ਮਾਰ ਕੇ ਤਾਂ
ਅੱਛਾ ਉਹ ਖੜਾ ਬਾਈ ਦੇਖੋ ਟਰਾਲਾ, ਉਹ ਉਹੀ ਆ।
ਉਹੀ ਆ। ਹਾਂ ਕੱਲ ਪਾਣੀ ਲਾਤਾ, ਦੇਖਦੇ ਫੋਰਮੈਨ ਕਿਆ ਕਹਿੰਦਾ ਹੁਣ।
ਹਾਂ ਬੰਬੂ ਪਾਉਂਗਾ ਹੁਣ।
ਹਾਂ ਹੁਣ ਫੋਰਮੈਨ ਦੇਖਦੇ ਕਿਆ ਕਹਿੰਦਾ ਵੀ ਉੱਧਰ ਜਾਊਂਗਾ ਕਿ ਨਹੀਂ।
ਲਓ ਜੀ ਕਰਤਾ ਕੰਮ, ਹੁਣ ਤੂੜੀਆ ਰਹਿ ਗਿਆ ਉਰੇ। ਹੁਣ ਤੂੜੀ ਬਣਾਉਣੀ ਆ?
ਤੂੜੀ ਬਾਈ ਇਹਨਾਂ ਤੋਂ ਬਣਾ ਲੈਣੀ, ਉਹਨਾਂ ਕੋਲ ਹੈਗੀ ਮਸ਼ੀਨ।
ਹਾਂ ਨਾ ਚਾਹੀਦੀ ਤੂੜੀ, ਡੰਗਰ ਹੈਗੇ,
ਹਾਂ ਡੰਗਰ ਤਾਂ ਹੈਗੇ, ਤੂੰ ਦੇਖੇ ਨੀ ਉੱਧਰ।
ਡੰਗਰਾਂ ਬਗੈਰ ਕਾਹਦੇ ਜੋਗੇ ਗਏ।
ਤੂੜੀ ਬਾਈ ਮੁੱਕੀ ਵੀ ਉਹਦੀ ਪੁਆਇੰਟਾਂ ਬਾਰੇ।
ਹੂੰ ਤੂੜੀ ਮੁੱਕੀ ਪਈ ਤੀ, ਮੁੰਡਾ ਕਹਿੰਦਾ ਪੁਆਇੰਟਾਂ ਪਰੇ ਦੀ, ਚੱਲ ਹੁਣ ਨਵੀਂ ਆ ਜਾਊਗੀ।
ਨਵੀਂ ਆ ਜੂਗੀ।
ਦੇਖੀ ਆਵਾ ਸਿਰ ਚ ਨਾ ਮਰਾ ਲਈ।
ਨਹੀਂ ਨਹੀਂ ਬਚਦਾ ਬਾਈ। ਬਾਪੂ ਕਹਿੰਦਾ,
ਦੇਖ ਰਹੇ ਬਾਈ ਜ਼ੋਰ, ਸਤਾਰਾਂ ਫੁੱਟਾ ਟਰਾਲਾ ਪੰਜ ਸੌ ਪਝੱਤਰ ਮਗਰ,
ਬਾਪੂ ਕਹਿੰਦਾ ਡਰਾਈਵਰੀ ਸਿੱਖ ਲਈ।
ਸਤਾਰਾਂ ਫੁੱਟਾ ਟਰਾਲਾ ਪੰਜ ਸੌ ਪਝੱਤਰ ਮਗਰ
ਜਾਂਦਾ
ਬਾਈ ਦਬਦਾ ਨਹੀਂ ਹੈਗਾ।
ਕਿੱਕਾਂ ਨਾਲੇ ਮੁੜਦਾ ਹੈ।
ਸੌ ਕੁਆਂਟਲ ਦੇ ਕਰੀਬ ਕਣਕ ਹੋਣੀ ਬਾਈ ਟਰਾਲੇ 'ਚ। ਉਹਨੇ ਵੱਟ ਵੁੱਟ ਤਾਂ ਨਹੀਂ ਹੈਗੀ ਰਸਤੇ 'ਚ। ਉਧਰ ਦੇਖ ਦੋ ਟਾਇਰਾਂ ਪਰੇ ਜਾ ਰਿਹਾ।
ਲੋਕਾਂ ਪਾਸੇ ਦੱਸਦਾ ਕਿਤੇ।
ਭਾਈ ਡਰਾਈਵਰੀ ਹੈਗੀ ਆ, ਮੰਨ ਗਏ, ਦੋ ਟਾਇਰਾਂ ਪਰੇ ਜਾ ਰਿਹਾ ਝੋਟਾ।
ਹਾਂ ਬਾਈ, ਪਾਸਾ ਪੰਜ ਸੌ ਪਝੱਤਰ।
ਪੰਜ ਸੌ ਪਝੱਤਰ ਪਾਸ ਆ ਬਾਈ, ਅੱਜ ਦੇਖ ਲਿਆ। ਲਾਸਟ ਮੰਜ਼ਲ ਆਹੇ ਬਾਈ, ਇੱਥੇ ਪਤਾ ਲੱਗਣਾ ਏ। ਏ ਆਹੀ ਦੀ ਲਾਸਟ ਮੰਜ਼ਲ। ਲਓ ਜੀ ਬਾਈ, ਗਿੱਲੇ ਖੇਤ ਨੇ, ਲਾਸਟ ਮਾ ਆ ਕੇ ਹੱਥ ਕਰਕੇ ਲੈ ਲਿਆ। ਇੱਧਰ ਗੰਨੇ ਨੂੰ ਪਾਣੀ ਲੱਗਿਆ ਹੋਣਾ, ਉਹਦੇ ਕਰਕੇ ਗਿੱਲਾ ਹੋ ਗਿਆ। ਦੇਖੋ ਤਾਂ ਮੈਂ ਵੀ ਗਿੱਲੇ ਮਾ ਤਾਂ ਇੱਕ ਟਾਇਰ ਥੋੜਾ ਜਿਹਾ ਦਬ ਗਿਆ ਤੇ ਅਰਜਨ ਬੈਲੀ ਲਿਆਂਦਾ, ਹੁਣ ਅਰਜਨ ਬੈਲੀ ਦਾ ਟੋਜਨ ਪਾਉਂਗੇ। ਲਓ ਜੀ ਬਾਈ, ਪ੍ਰਧਾਨ ਇਸ਼ਾਰਾ ਦੇਈ ਫਿਰ। ਬਾ ਠੀਕ ਆ, ਠੀਕ ਆ ਜੱਗੇ, ਸਿੱਧਾ ਹੋ ਜਾਵੇ। ਹੁਣ ਗਏ ਆ ਉਹਨੇ, ਹੁਣ ਤਾਲਮੇਲ ਜੁੜਿਆ ਏ।
ਉਹ ਟਰੈਕਟਰ ਕੱਲਾ ਹੀ ਘੁੰਮੀ ਜਾਂਦਾ ਨਾ ਟਰਾਲੀ ਨੂੰ।
ਹਾਂ, Jagga boss ਮੱਖਣ ਘੁੰਮਦਾ ਤਾ ਬਾਈ ਪੰਜ ਸੌ ਪਝੱਤਰ। ਹੁਣ ਦੇ ਦੇ ਬਾਈ, ਹੁਣ ਪਏ ਦੋਹੇ ਝੋਟੇ ਸਿੱਧੇ ਰਾਹ। ਪ੍ਰਧਾਨ ਇਸ਼ਾਰਾ ਦਊਂਗਾ ਮੂਰੇ ਤੇ।
ਪ੍ਰਧਾਨ ਕਹਿੰਦਾ ਹੌਲੀ ਕਰ ਲੋ।
ਹੌਲੀ ਕਿੱਥੇ ਚੜਦਾ।
ਚਲੋ ਜੀ ਫਤਿਹ। ਚੜ ਗਿਆ ਭਾਈ, ਚੜ ਗਿਆ, ਚੜ ਗਿਆ, ਚੜ ਗਿਆ ਕੱਲਾ ਹੀ ਬਾਈ। ਵੈਸੇ ਅਸੀਂ ਟਰੈਕਟਰ ਵੀ ਲਿਆਏ ਤੇ ਠੀਕ ਹੈ ਰਿਹਾ ਭਾਈ, ਠੀਕ ਰਿਹਾ ਕੰਮ।
ਹਾਂ, ਠੀਕ ਆ ਕੰਮ।
ਡਰਾਈਵਰ ਹੈਗਾ ਮੁੰਡੇ ਦਾ ਡੈਡੀ।
ਹਾਂ, ਮੁੰਡੇ ਡੈਡੀ ਹੈਗਾ।
ਲਓ ਜੀ ਬਾਈ, ਮਨੇ ਬਾਈ ਦੇ ਦੂਏ ਖੇਤਾਂ 'ਚ ਆਏ ਆ ਤੇ ਦੂਈ ਮਸ਼ੀਨ ਜਿਹੜੇ ਵੀਰ ਤੇ ਪਹਿਲਾਂ ਵਢਾਈ ਤੀ ਬਾਈ, ਉਹਦੇ ਕੋਲ ਦੋ ਮਸ਼ੀਨਾਂ ਤਰਨਜੀਤ ਕੋਲ, ਉਹਦੀ ਦੂਈ ਮਸ਼ੀਨ ਇੱਧਰ ਚੱਲਦੀ ਹੈ।
ਦੂਈ ਮਸ਼ੀਨ
ਉਹ ਪਹਿਲੀ ਪੁਰਾਣੀ ਤੇ ਨਵੀਂ ਲਈ ਵੀ ਹੈ।
ਆ ਤੱਤੀ ਜੀ ਦੀ ਮਾੜੀ ਜੀ
ਫੱਤੀ ਵੀ ਕਰਤੀ ਲੋਟ ਇਹਨੇ ਮਹਿੰਦਰਾ ਬਾਈ।
ਆਇਆ ਨਾ ਮਨੇ ਬਾਈ, ਤੂੜੀ ਆਪਣੀ ਹੋ ਗਈ ਤੀ ਖਤਮ ਤੇ ਤਾਂ ਅਸੀਂ ਇਹ ਬਣਾ ਲਈ।
ਹੂੰ
ਬਾਈ ਕਹਿੰਦਾ ਕੱਲ ਨੂੰ ਜੇ ਤੂੜੀ ਬਣਾ ਦੂੰਗੇ।
ਇਹਦਾ ਨੰਬਰ ਆਜੂ ਕੱਲ ਤੂੜੀ ਦਾ। ਬਸ ਠੀਕ ਹੈ।
ਹਾਂ, ਤੇ ਤੂੜੀ ਹੁਣ ਕੰਮ ਵੀ ਤਾਂ ਕਰਨੀ ਹੈ।
ਨਾ ਨਾ ਠੀਕ ਹੈ।
ਇਹ ਪੁਆਇੰਟਾਂ ਭਰੇ ਤੇ ਤੂੜੀ ਯਾਰ
ਬਾਕੀ ਬਾਈ ਗੜਦਾ ਤੁਸੀਂ ਦੇਖ ਸਕਦੇ ਕਿਹੜੇ ਹਿਸਾਬ ਨਾਲ ਆ।
ਕੀ ਪਈ ਦੀ ਐਨ ਦੇਖ ਲੈ।
ਪੂਰੀ ਪੱਕੀ ਵੀ ਹੈ।
ਮੰਡ 'ਚ ਰਹਿ ਗਿਆ ਡੇਢ ਕੁ ਕਿੱਲਾ ਮੰਡ ਮਾ ਰਹਿ ਗਿਆ।
ਮਾਂਡੇ 'ਚ ਤਾਂ ਰਹਿ ਗਿਆ ਆਮਨੇ ਦਾ,
ਸਰੋਂ ਵੱਢੀ ਦੀ ਉੱਥੇ ਗੰਨਾ ਹੈਗਾ ਤਾਂ ਉਹਨੂੰ ਪਾਣੀ ਲਾਤਾ।
ਆਮਨੇ ਨਾਲ ਇੱਕ ਬੰਦਾ ਏ, ਉਹਨੇ ਪਾਣੀ ਲਾਤਾ ਤਾਇਆ ਤਾਏ ਨੇ ਪਾਣੀ ਲਾਤਾ ਤੇ ਤਾਂ ਕਰਕੇ ਫਿਰ ਜਿਸ ਨੂੰ ਮਸ਼ੀਨ ਲੰਘਣੀ ਤੇ ਗਿੱਲਾ ਹੋ ਗਿਆ ਉੱਥੇ। ਹੁਣ ਇੱਕ ਅੱਧੇ ਦਿਨ ਦਾ ਗੈਪ ਆਊਗਾ, ਦੋ ਕੁ ਦਿਨ ਦਾ।
ਦੋ ਕੁ ਦਿਨ ਦਾ ਪੈ ਜਾਣਾ ਬਾਈ। ਹਾਂ, ਜੇ ਧੁੱਪਾਂ ਪਈ ਰਹੇ ਦੋ ਦਿਨ ਸੁੱਕ ਜਾਊਗੇ।
ਹੂੰ ਬਾਕੀ ਮਸ਼ੀਨ ਆ ਵੀ ਬਾਈ ਵਧੀਆ ਟੌਰੀ ਹੈ।
ਬਾਕੀ ਹਜੇ ਹੈਗਾ ਕੰਮ, ਪੰਜ ਸੱਤ ਦਿਨ ਦਾ ਹੈ ਕੰਮ।
ਲਓ ਜੀ ਬਾਈ, ਆਮਨਾ ਹੋ ਗਿਆ ਅੱਧਾ ਵੇਲਾ। ਹਾਂ ਪਾਲਟੀ ਕਰੇ ਆ
ਕਰਿਆਂ ਦੀ ਪਾਰਟੀ।
ਇੱਧਰ ਤਰਨਜੀਤ ਬਾਈ, ਕੀ ਹਾਲ ਹੈ ਵੀਰੇ?
ਬਸ ਵਧੀਆ ਵੀਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕੰਮ ਵਧੀਆ ਚੱਲੀ ਜਾਂਦਾ ਜੀ?
ਬਸ ਚੱਲੀ ਜਾਂਦਾ ਵੀਰ ਕੰਮ, ਬਸ ਖੁੱਲਿਆ ਹੋਇਆ ਕੰਮ ਬਾਈ।
ਖੁੱਲ ਗਿਆ ਜੀ? ਇਹ ਵੀਰ ਬਾਈ ਮੰਡ ਏਰੀਏ 'ਚ ਚੱਲਦੀਆਂ ਕੰਬਾਈਨਾਂ। amana ਵੀ ਵੱਢ ਕੇ ਆਈ ਅੱਜ, ਕਾਫੀ ਏਰੀਆ ਕਰਿਆ ਬਾਈ ਇੱਧਰ ਵੀ, ਸਾਡੇ ਵਾਲੀ ਸਾਈਡ ਵੀ,
ਹਾਂ, ਝੱਲੇ ਦਾ ਵੀ ਕਰੇ ਵੱਡੇ ਝੱਲੇ ਨਾਲ ਦੀ ਇੰਦਰ ਦੀ ਵੀ
ਜੇਲੇ ਵੀਰ ਨਾਲ ਦੀ, ਬਿੰਦਰ ਬਾਈ ਦੀ, ਕਈ ਏਰੀਆ ਨੇ ਵਿੜਿਆ ਜੀ।
ਦੋ ਕਿਰਪਾਨਾਂ ਇੱਕ ਆਪਣੀ ਜਿਹੜੀ ਸਵੇਰੇ ਆਈ ਤੇ ਉਹ ਹੀ ਕਹਾ
ਹੂੰ ਬਾਕੀ ਇੱਧਰ ਆਪਣੇ ਤੇ ਫੁੱਫੜ ਨੇ ਵੀ ਲੱਗੇ ਵੇ ਸਰੋਂ ਕੱਢਣੇ, ਸਰੋਂ ਵੀ ਕਰੀ ਜਾਂਦੇ ਇਕੱਠੀ।
ਘਰ ਘਰ ਵੀ ਸਰੋਂ ਹੀ ਸਰੋਂ ਕਰੀ ਪਈ।
ਘਰ ਗਏ ਤੇ ਦੇਖਿਆ ਮੈਂ ਸਰੋਂ ਚ ਨੋਟ ਹੈ ਆਪਣੇ, ਮਿਹਨਤ ਵੀ ਬਹੁਤ ਆ ਬਾਈ।
ਮਿਹਨਤ ਹੈਗੀ ਆ, ਪਰ ਐਤਕੀ ਰੇਟ ਘੱਟ ਆ ਸਰੋਂ ਦਾ, ਮੰਦਾ ਬਹੁਤ ਮੰਦਾ ਬਹੁਤ ਆ ਸਰੋਂ ਦਾ।
ਹੂੰ ਰੇਟ ਘੱਟ ਹੈ ਇਹ ਤਾਂ ਹੈ ਵੀਰ।
ਪੰਤਾਲੀ ਅੜਤਾਲੀ ਚੱਲੀ ਜਾ।
ਲੈ
ਦੇਖਦੇ ਕੱਲ ਨੂੰ ਸਾਡਾ ਕਿੰਨਾ ਲੱਗਦਾ ਹੁਣ ਲੈ ਕੇ।
ਲੈ ਆਮਨੇ ਹੁਣ ਹੁਣ ਪੁੱਛੀਦਾ ਹੁਣ ਕਿ ਬਾਪੂ ਹੁਣ ਤਾਂ ਖੜਾ ਨਹੀਂ ਹੁੰਦਾ ਹੈਗਾ।
ਸਵੇਰੇ ਬਾਈ ਦੋ ਟਾਇਰਾਂ ਭਰੇ ਆਇਆ ਦੇਖ ਲੈ।
ਟਰਾਲਾ ਬੜਾ ਕਹਿਣਾ ਬੜਾ।
ਟਰਾਲਾ ਫੜਦਾ ਟਰੈਕਟਰ ਨੂੰ, ਉਹ ਵੀ ਗਿੱਲੇ ਕਰਕੇ ਹੋ ਗਏ ਨੇ ਤਾਂ ਨਿਕਲ ਜਾਣਾ ਤਾਂ।
ਦੂਏ ਲੋ ਚ ਆਇਆ ਬਾਈ, ਇਹਨੇ ਤੀਆ ਫੜਿਆ ਨਹੀਂ ਹੈਗਾ।
ਨਹੀਂ, ਉੱਥੇ ਅੱਗੇ ਅੱਗੇ ਵੀ ਇੱਕ ਨੇ ਹੁੰਦਾ ਟਰੈਕਟਰ ਉੱਧਰ ਦੂਏ ਪਾਸੇ ਕੱਢਿਆ ਹੋਣਾ ਤੁਸੀਂ।
ਹੂੰ
ਹੂੰ ਹੂੰ।
ਅੱਗੇ ਵਾਲੇ ਪਈ ਨੂੰ।
ਉਹੀ ਪਈ ਹੈ। ਲੈ ਬਾਈ ਉਹਨੇ ਫਸ ਗਿਆ।